ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਨਾਲ ਦੀ ਨਾਲ ਬਖਸ਼ੇ ਜੀ ਸਭ ਨੂੰ ਦੇਹ ਅਰੋਗਤਾ ਜੀ। ਪਿਛਲੇ 2 ਦਿਨਾਂ ਤੋਂ ਦੱਖਣ ਚੱਲ ਰਿਹਾ ਜੀ ਤੇ ਮੌਸਮ ਵਿਭਾਗ ਨੇ ਵੀ ਥੋੜ੍ਹੀ ਜਿਹੀ ਚੇਤਾਵਨੀ ਦਿੱਤੀ ਹੋਈ ਹੈ। ਲੈ, ਇਹਨੂੰ ਪਤਾ ਨਹੀਂ ਕਿਆ ਦਿਖਿਆ ਅੱਜ ਲੈ।
ਮਾਰ ਕੇ ਨਾ।
ਇਹ ਪਹਿਲਾਂ ਤੂੰ ਮੇਰੇ ਜੂੜੇ।
ਪਾਪਾ ਜੀ ਆ ਗਏ।
ਦੇਖਦੇ
ਕੈਮਰਾ ਚੱਲਦਾ।
ਪਾਪਾ ਜੀ ਚਾਹ ਕਰਕੇ ਲੈ ਕੇ
ਇੱਧਰ ਕੈਮਰਾ ਚੱਲਦਾ।
ਕਹੀ ਦੀਦੀ।
ਵੈਸੇ ਵੀ ਜੇ ਆਪਾਂ ਥੋੜ੍ਹਾ ਜਿਹਾ ਟਾਈਮ ਪਿੱਛੇ ਚੱਲ ਜਾਈਏ ਜੀ, ਚਲੋ ਮੌਸਮ ਤਾਂ ਜਿਹੋ ਜਿਹਾ ਹੈਗਾ ਹੈਗਾ ਹੀ ਆ।
ਡਸਟਬਿਨ ਚ ਗਏ।
ਵੈਸੇ ਵਾਹਿਗੁਰੂ ਕਰੇ ਕਿਰਪਾ ਵੀ ਮੀਂਹ ਨਾ ਪਵੇ ਤਾਂ ਠੀਕ ਹੈ। ਸਾਡੇ ਏਰੀਏ ਦੇ ਵਿੱਚ ਸਾਨੂੰ ਲੋੜ ਨਹੀਂ ਹੈਗੀ, ਜਿੱਥੇ ਰਿਕੁਆਇਰਮੈਂਟ ਹੈਗੀ ਆ ਮਹਾਰਾਜ ਉੱਥੇ ਪਾ ਦੇਵੇ। ਤੇ ਹੁਣ ਅੱਜ ਸਵੇਰ ਦੀ ਲਾਈਟ ਵੀ ਭੱਜੀ ਵੀ ਹੈ ਜੀ।
ਉਹ ਤਾਂ ਨਹੀਂ ਮਰਨਾ ਤਾਂ।
ਵੈਸੇ ਵਾਹਿਗੁਰੂ ਦੀ ਕਿਰਪਾ ਨਾਲ ਇਨਵਰਟਰ, ਜਨਰੇਟਰ, ਹੁਣ ਤਾਂ ਸੁੱਖ ਸੁਵਿਧਾਵਾਂ ਬਹੁਤ ਹੋ ਗਈਆਂ। ਜੇ ਅਸੀਂ ਥੋੜ੍ਹਾ ਜਿਹਾ ਪਿੱਛੇ ਚੱਲ ਜਾਈਏ, ਜੇ ਅਸੀਂ ਆਪਣੇ ਬਚਪਨ 'ਚ ਚੱਲ ਜਾਈਏ, ਜਦ ਤਾਂ ਇਹੋ ਜਿਹੇ ਦੁਪਹਿਰਿਆਂ ਦੇ ਵਿੱਚ ਸਾਰੀਆਂ ਬੀਬੀਆਂ ਭੈਣਾਂ ਇਕੱਠੀਆਂ ਹੋ ਕੇ ਬਹਿ ਜਾਂਦੀਆਂ ਸੀ। ਜਿਵੇਂ ਸਾਡੇ ਉਹ ਦਰਵਾਜ਼ੇ ਵਾਲਾ ਖੂਹ ਅੱਜ ਦਾ ਬਹੁਤ ਮਸ਼ਹੂਰ ਹੈ, ਦਰਵਾਜ਼ੇ ਵਾਲਾ ਖੂਹ। ਕਹਿੰਦੇ ਸਾਰੇ ਪਿੰਡਾਂ ਦੇ ਵਿੱਚ ਇੱਦਾਂ ਦੀਆਂ ਜਗ੍ਹਾ ਹੈਗੀਆਂ, ਕਿਤੇ ਦਰਵਾਜ਼ਾ ਸਰਬ ਸਾਂਝਾ ਬਣਿਆ ਹੋਇਆ, ਕਿਤੇ ਦਰਵਾਜ਼ੇ ਵਾਲਾ ਖੂਹ ਬਣਿਆ ਵਾ ਹੈ, ਕੋਈ ਪੰਚਾਇਤ ਘਰ ਹੁੰਦੇ ਸੀ ਜਿੱਥੇ ਸਾਰੇ ਜਣੇ ਇੱਕਣੇ ਇਕੱਠੇ ਹੋ ਕੇ ਬਹਿ ਜਾਂਦੇ ਸੀ, ਦੁੱਖ ਸੁੱਖ ਕਰਨੇ ਸਾਰੀ ਦਿਹਾੜੀ, ਮਤਲਬ ਸਵੇਰ ਦਾ ਕੰਮ ਨਿਬੇੜ ਕੇ ਦੁਪਹਿਰਾ ਦੁਪਹਿਰਾ ਉੱਥੇ ਕੱਢ ਲੈਂਦੇ ਸੀ ਸਾਰੇ ਇਕੱਠੇ ਹੋ ਕੇ। ਤੇ ਹੁਣ ਉਹ ਸਮਾਂ ਗਿਆ ਤੇ ਹੁਣ ਤਾਂ ਭਾਈ ਸਾਰੇ ਆਪਣੇ ਆਪਣੇ ਕੰਮਾਂ ਦੇ ਵਿੱਚ ਵਿਅਸਤ ਹੋ ਗਏ, ਜਦ ਤਾਂ ਰੁਜ਼ਗਾਰ ਵੀ ਇਹੋ ਜਿਹੇ ਹੁੰਦੇ ਸੀ ਤੇ ਹੁਣ ਸਭ ਕੋਲ ਰੁਜ਼ਗਾਰ ਆ, ਕੋਈ ਕਿਸੇ ਕੰਮ ਤੇ, ਕੋਈ ਕਿਸੇ ਕੰਮ ਤੇ। ਚਲੋ ਵਾਹਿਗੁਰੂ ਸਭ ਨੂੰ ਰੱਖੇ ਚੜ੍ਹਦੀ ਕਲਾ 'ਚ। ਤੇ ਪਿਛਲੀ ਸਾਈਡ ਜੀ ਇੱਧਰ ਦੋਹੇ ਜਣੀਆਂ ਦਰਾਣੀਆਂ ਜਠਾਣੀਆਂ ਲੱਗੀਆਂ ਹੋਈਆਂ ਜੀ ਆਪਣੇ ਕੰਮ ਦੇ ਵਿੱਚ।
ਠੀਕ ਨਹੀਂ।
ਇੱਧਰ ਆਹ ਦੋਹੇ ਭੈਣ ਭਾਈ। ਕਿਆ ਹੋ ਗਿਆ? ਹਾਂ? ਕਿਆ ਕਰਾਉਣਾ? ਹਾਂ। ਇਹ ਹਾਂ, ਇਹਦਾ ਘੋੜਾ ਬਣ ਗਿਆ। ਹੈਂ? ਹੋਰ ਕਿੱਕਣਾ ਬੈਠਣਾ ਫਿਰ? ਆਏ ਪੈ ਚਾਹ ਨਹੀਂ ਪਾਈ ਉੱਤੇ।
ਉਹ ਉੱਪਰ ਬੈਠ ਨਹੀਂ ਨਾ ਹੁੰਦਾ।
ਹਾਂ।
ਤਾਂ ਕਰਕੇ।
ਉਰੇ ਹੱਥ ਪਾ ਲੈ, ਉਰੇ ਹੱਥ, ਗਲੇ 'ਚ ਹੱਥ ਪਾ ਲੈ, ਪਾ ਲੈ।
ਚੱਲ।
ਚੱਲ ਮੇਰੇ ਘੋੜਿਆ, ਟਿਕ ਟਿਕ ਟਿਕ।
ਚੱਲ।
ਘੋੜਾ ਤਾਂ ਖੜਾ ਹੀ ਹੋ ਗਿਆ।
ਇਹ ਇੱਕ ਗੱਲ ਹੈਗੀ ਹੈ ਜੀ, ਜਿਹੜੇ ਸਾਡੇ ਬਚਪਨ ਦੀਆਂ ਖੇਡਾਂ ਸੀ ਆਹ, ਤੇ ਜਿਹੜੀਆਂ ਹੁਣ ਇਹਨਾਂ ਦੇ ਬਚਪਨ ਦੀਆਂ ਖੇਡਾਂ ਹੈ, ਉਹ ਹੈਗੀਆਂ ਫੋਨਾਂ ਪਰ ਕਾਰਟੂਨ ਆ ਗਏ, ਕਿਸੇ ਨੇ ਟੈਬ ਲੈ ਕੇ ਦਿੱਤੇ ਬੱਚਿਆਂ ਨੂੰ, ਕਿਸੇ ਨੇ ਟੀਵੀ ਤੇ ਲਾਏ ਪਏ ਆ। ਮਤਲਬ ਜਿਹੜਾ ਸਾਡਾ ਬਚਪਨ ਹੁੰਦਾ ਸੀ, ਉਹਦੇ ਵਿੱਚ ਟੀਵੀਆਂ ਦੇ ਰਿਮੋਟ ਤਾਂ ਘੱਟੇ ਹੁੰਦੇ ਸੀ, ਕਿਸੇ ਕਿਸੇ ਕੋਲ, ਭਾਗਾਂ ਵਾਲਿਆਂ ਕੋਲ ਰਿਮੋਟ ਵਾਲੇ ਟੀਵੀ ਹੁੰਦੇ ਤੇ, ਨਹੀਂ ਤਾਂ ਉਹ ਚੈਨਲ ਵਾਲੇ ਸਿਸਟਮ ਹੁੰਦਾ ਤਾ। ਜਦ ਉਹਦਾ ਰਿਮੋਟ ਹੁੰਦਾ ਤਾ ਸਾਡੇ ਪਾਪਾ ਜੀ ਦੇ ਹੱਥ 'ਚ, ਵੀ ਉਹਨਾਂ ਨੇ ਖਬਰਾਂ ਦੇਖਣੀਆਂ, ਉਹ ਤੋਂ ਬਾਅਦ ਸਾਨੂੰ ਟਾਈਮ ਮਿਲਣਾ ਉਹ ਦੇਖਣ ਵਾਸਤੇ, ਚਾਹੇ ਕੋਈ ਵੀ ਪ੍ਰੋਗਰਾਮ ਦੇਖਣਾ, ਜਾਂ ਤਾਂ ਅਲਫ ਲੈਲਾ ਹੋ ਗਿਆ, ਸ਼ਕਤੀਮਾਨ ਨਾਟਕ ਹੋ ਗਿਆ, ਇੱਦਾਂ ਦੇ ਮਤਲਬ ਬਹੁਤ ਰਮਾਇਣ ਚੱਲਦੀ ਹੁੰਦੀ ਸੀ। ਅਤੇ ਇੱਕ ਐਤਵਾਰ ਨੂੰ ਰੰਗੋਲੀ ਆਉਂਦੀ ਹੁੰਦੀ ਸੀ, ਲਸ਼ਕਾਰਾ, ਅਤੇ ਇੱਦਾਂ ਦੇ ਪੰਜਾਬੀ ਚੈਨਲ ਜਲੰਧਰ 'ਤੇ ਚੱਲਦੇ ਹੁੰਦੇ ਸੀ। ਤਾਂ ਉਹ ਟਾਈਮ ਰਿਮੋਟ ਹੁੰਦਾ ਸੀ ਸਾਡੇ ਬਜ਼ੁਰਗਾਂ ਕੋਲ।
ਉਹ ਹਜੇ ਕੱਟ
ਹੁਣ ਸਮਾਂ ਇਹੋ ਜਿਹਾ ਆ ਗਿਆ ਵੀ ਹੁਣ ਸਾਡਾ ਖਬਰਾਂ ਸੁਣਨ ਨੂੰ ਜੀਅ ਕਰਦਾ, ਮੰਨ ਕੇ ਚਲੋ, ਤਾਂ ਰਿਮੋਟ ਨਿਊ ਜਨਰੇਸ਼ਨ ਦੇ ਹੱਥ 'ਚ ਆ ਗਿਆ, ਇਹਨਾਂ ਦੇ ਹੱਥ 'ਚ।
ਬੜੀ ਹੋ ਗਈ ਨਾ ਫਿਰ।
ਇਹ ਕਹਿੰਦੇ ਜੀ ਅਸੀਂ ਤਾਂ ਕਾਰਟੂਨ ਹੀ ਦੇਖਣੇ ਆ। ਹਾਂ, ਸਮਾਂ ਇੰਨਾ ਚੇਂਜ ਹੋ ਗਿਆ ਵੀ ਪੁੱਛੋ ਨਾ। ਹੁਣ ਤਾਂ ਜਵਾਕਾਂ ਦੀ ਉਹ ਚੱਲਦੀ ਆ, ਮਾਂ ਬਾਪ ਦੀ ਘੱਟ ਚੱਲਦੀ ਆ। ਜਿਹੜੇ ਸਕੂਲ 'ਚ ਜਵਾਕ ਨੇ ਕਹਿ ਤਾ, ਉਸ ਸਕੂਲ 'ਚ ਜਵਾਕ ਨੂੰ ਲਾਉਣਾ ਪੈਂਦਾ। ਅਤੇ ਕਿਆ ਕਿੱਥੇ ਤੇ ਕਿੱਥੇ ਪਹੁੰਚ ਗਏ। ਸਾਡੀ ਜਨਰੇਸ਼ਨ ਦੇ ਵਿੱਚ ਨਲਕਿਆਂ ਤੋਂ ਲੈ ਕੇ ਖੂਹਾਂ ਤੋਂ ਸਮਝ ਲਓ ਵੀ ਅਸੀਂ ਖੂਹ 'ਤੇ ਵੀ ਦੇਖਿਆ ਪਾਣੀ ਢੋਣ ਦਾ ਆਪਣੇ ਪਿੰਡ 'ਚ, ਮੇਰੀ ਸੋਝੀ ਦੇ ਵਿੱਚ ਖੂਹ ਤੋਂ ਪਾਣੀ ਲੈ ਕੇ ਵਰਤਦੇ ਹੁੰਦੇ ਤੇ। ਉਹ ਤੋਂ ਬਾਅਦ ਨਲਕੇ ਲੱਗ ਗਏ, ਨਲਕੇ ਖਤਮ ਹੋਏ, ਨਲਕਿਆਂ ਦੇ ਉੱਪਰ ਇੱਕ ਮੋਟਰ ਲੱਗ ਗਈ, ਘੁੰਮਦੀ ਹੁੰਦੀ ਸੀ, ਉਹਦੇ ਨਾਲ ਪਾਣੀ ਨਿਕਲਦਾ ਹੁੰਦਾ ਸੀ ਨਲਕੇ 'ਚ। ਤੇ ਉਹ ਮੋਟਰਾਂ ਗਈਆਂ, ਫਿਰ ਆਮ ਟੁੱਲੂ ਪੰਪ ਲੱਗ ਗਏ ਜਿਹੜੇ ਉੱਪਰ ਰੱਖ ਕੇ ਨਲਕੇ 'ਚੋਂ ਪਾਣੀ ਕੱਢ ਦਿੰਦੇ ਸੀ,
ਹਰ ਤਾਂ ਵਿੱਚੋਂ ਚੌਲ ਹੁੰਦੀ ਆ, ਪਾਣੀ ਚ
ਚੁੱਪ ਫੜ ਦੇ।
ਉਹ ਟੁੱਲੂ ਪੰਪ ਚੱਲ ਗਏ। ਹੁਣ ਤਾਂ ਮੱਛੀ ਮੋਟਰ ਆ ਗਈ।
ਜੀ ਪੀਕਾ।
ਨਲਕੇ ਤਕਰੀਬਨ ਤਕਰੀਬਨ ਮੈਂ ਕਹਿੰਦਾ ਵੀ ਸਾਡੇ ਇਲਾਕੇ 'ਚੋਂ ਲਾ ਲਓ, ਸਾਰੇ ਪੰਜਾਬ 'ਚੋਂ ਤਾਂ ਮੈਂ ਕਹਿਣਾ ਹੁਣ ਸਾਰੇ ਪੰਜਾਬ 'ਚ ਜੇ ਅਸੀਂ ਘੁੰਮਦੇ ਫਿਰਦੇ ਫੇਰ ਆਪਾਂ ਉਹਦੀ ਗੱਲ ਕਰ ਸਕਦੇ ਹਾਂ ਵੀ ਸਾਡੇ ਇਲਾਕੇ ਦੇ ਵਿੱਚ ਸਿਰਫ 5%, 100 ਚੋਂ 5% ਨਲਕੇ ਰਹਿ ਗਏ ਹੋਣਗੇ ਕਿਸੇ ਕਿਸੇ ਘਰ 'ਚ।
ਕੱਢਾਂਗੇ ਨਹੀਂ ਫਿਰ ਹੁਣ। ਹੁਣ ਮੇਰੀ ਚਟਨੀ ਬਣਾਉਣੀ।
ਹਾਂ, ਉਹ ਵੀ ਜਿਹੜਾ ਬਈ ਕੋਈ ਗੁੰਜਾਇਸ਼ 'ਚ ਨਹੀਂ ਹੈਗਾ ਵੀ ਬੋਰ ਨਹੀਂ ਕਰਵਾ ਸਕਦਾ ਡੂੰਘਾ ਜਾਂ ਸਮਰਸੀਬਲ ਨਹੀਂ ਪਵਾ ਸਕਦਾ, ਉਹਨਾਂ ਦੇ ਘਰ ਨਲਕੇ ਚੱਲਦੇ ਹੋਣਗੇ, ਨਹੀਂ ਤਾਂ ਤਕਰੀਬਨ ਤਕਰੀਬਨ ਨਲਕੇ ਵੀ ਖਤਮ ਹੋ ਗਏ ਅਤੇ ਟੀਵੀ ਵਿਚਾਰੇ ਖਤਮ ਹੋ ਗਏ। ਹੁਣ ਤਾਂ LCD ਆ ਗਈਆਂ, LED ਆ ਗਈਆਂ, ਸਮਾਰਟ ਆ ਗਈਆਂ, ਫੋਨ ਨਾਲ ਅਟੈਚ ਕਰੋ ਆਪਣਾ, ਜੋ ਫੋਨ ਦੇ ਵਿੱਚ ਚੱਲਦਾ ਉਹ ਆਪਣੇ ਟੀਵੀ ਦੇ ਵਿੱਚ ਚਲਾਓ।
ਬਸ ਕੋਈ ਨਾ, ਫਿਰ ਪਾਉਣ ਤੋਂ ਬਾਅਦ ਨਾ ਠੀਕ ਹੈ, ਤੁਹਾਡਾ ਮਨ
ਅਤੇ ਬਹੁਤ ਕੁਛ ਖਤਮ ਹੋ ਗਿਆ, ਜਿਵੇਂ
ਹੁਣ ਤੋੜ
ਤੋੜ ਦੇ।
ਚਿੱਠੀਆਂ ਵੀ ਖਤਮ ਹੋ ਗਈਆਂ, ਫੋਨਾਂ ਨੇ ਖਾ ਲਈਆਂ, WhatsApp ਨੇ ਖਾ ਲਈਆਂ ਲਾ ਲਓ, ਚਾਹੇ ਮੈਸੇਂਜਰ ਨੇ ਚਿੱਠੀਆਂ ਖਤਮ ਕਰਤੀਆਂ।
ਮੈਂ ਪਾਪਾ ਨੇ ਕਿਹਾ ਮੈਂ ਕਿਆ ਕਰਾਂ?
ਅਤੇ ਸਮਾਂ ਜਿਹੜਾ ਪੁਰਾਣਾ ਸੀ ਉਹ ਨਿਆਰਾ ਸੀ, ਸਾਰੇ ਇਕੱਠੇ ਹੁੰਦੇ ਸੀ, ਸਾਰੇ ਦੁੱਖ ਸੁੱਖ ਕਰਦੇ ਸੀ।
ਅੱਛਾ ਚੱਲ।
ਹੁਣ ਤਾਂ ਬਸ ਪੁੱਛੋ ਕੁਛ ਨਾ। ਮੇਰਾ ਲੈਕਚਰ ਲੱਗਦਾ ਥੋੜ੍ਹਾ ਜਿਹਾ ਜ਼ਿਆਦਾ ਲੰਬਾ ਹੋ ਗਿਆ, ਪਰ ਹੈ ਇਹ ਕੰਮ ਦੀਆਂ ਗੱਲਾਂ। ਮੈਂ ਬੈਕ ਕੈਮਰਾ ਔਨ ਕਰਦਾ ਜੀ ਹੁਣ।
ਬਣਾਓ ਬਣਾਓ ਬਣਾਓ।
ਕਿਆ ਹੋ ਗਿਆ? ਬਣਾਉਂਦਾ ਮੈਂ, ਕਿਆ ਹੋ ਗਿਆ ਵੀ?
ਤੁਹਾਡੇ ਰੀਸਾਂ ਲਾ ਰਹੇ ਤੇਰੀ ਦੀਦੀ।
ਕਿਆ ਵੀ?
ਕਹਿੰਦੇ ਆਪਣੀ ਛੱਡੀ ਜਾਂਦਾ।
ਨਾ, ਮੈਂ ਗਲਤ ਬੋਲਿਆ ਕੁਛ?
ਉਹ ਗਲਤ ਨਹੀਂ,
ਮੈਂ ਤਾਂ ਸੋਚਿਆ ਨਹੀਂ ਲੱਗਦਾ ਕਿ ਚੀਕਰ ਵਾਲੇ ਨੇ।
ਹਾਂ ਹਾਂ, ਹਾਂ
ਗਲਤ ਨਹੀਂ ਮੈਂ ਬੋਲਿਆ, ਮੈਂ ਤੈਨੂੰ ਗਲਤ ਨਹੀਂ ਕਿਹਾ ਵੀ ਤਾਂ ਕੋਈ ਚੀਜ਼ ਗਲਤ ਕਹੀ ਆ, ਸਾਰਾ ਕੁਝ
ਹਾਂ,
ਕਹਿੰਦੀ ਬੋਰ ਹੋ ਜਾਣਾ ਬਸ।
ਸਹੀ ਹੈ। ਹਾਂ, ਉਹ ਕਹਿੰਦੀ ਮੈਂ ਹੋਰ ਚੱਕਰ ਨਹੀਂ।
ਕੋਈ ਨਹੀਂ ਬੋਰ ਹੁੰਦਾ ਹੈਗਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੇਰੇ ਕੋਲ ਆ ਕੇ ਮਾਰ ਕੇ ਕਦੇ ਕਹਿੰਦੀ ਆ ਮੈਨੂੰ।
ਕਿਆ ਹੋ ਗਿਆ? ਕਰਨ ਨੇ ਭੇਜੀ ਆ ਉਹ।
ਕਰਨ ਕਾਤੇ ਮਾਰਨਾ ਸੁਖਾਨਾ?
ਮੈਂ ਨਹੀਂ ਭੇਜਿਆ।
ਮੈਂ ਨਹੀਂ ਨਹੀਂ ਕਰਨ ਨਹੀਂ, ਇੱਕ ਮਿੰਟ, ਉਹਨੂੰ ਆਏ ਪੁੱਛ ਵੀ ਕਾਤੇ ਮਾਰੇ ਪੁੱਤ, ਪੁੱਛ।
ਕਿਆ ਹੋਇਆ ਪੁੱਤ?
ਸ਼ਕਤੀਮਾਨ ਕਹੀ ਜਾਵੇ, ਮਾਰਦੀ ਕਾਤੇ ਆ?
ਬਸ
ਤੁਸੀਂ ਵੀ ਸਤਿ ਸ੍ਰੀ ਅਕਾਲ ਬੁਲਾਉਣੀ ਮੈਨੂੰ ਲੱਗਦਾ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਤੂੰ
ਤੂੰ ਵੀ ਕਹੋ, ਤੁਸੀਂ ਵੀ ਸਤਿ ਸ੍ਰੀ ਅਕਾਲ ਬੁਲਾਓ। ਏ ਸ਼ੁਭਰੀਤ, ਆ ਵੀਰ ਜੀ ਨੇ ਸਤਿ ਸ੍ਰੀ ਅਕਾਲ ਬੁਲਾਈ, ਤੂੰ ਵੀ ਬੁਲਾ।
ਦੇ ਦੇ ਲੱਤਾਂ।
ਪੁੱਠੀਆਂ ਗੱਲਾਂ ਸਿਖਾਊਗਾ ਕਰਨ ਤਾਂ।
ਇਹ ਪਤਾ ਨਾ, ਉਹ ਗੱਲ ਨਹੀਂ, ਪਤਾ ਨਹੀਂ ਕਰਾਟੇ 'ਚ ਕਿੱਥੇ ਤੇ ਸਿੱਖ ਗਈ ਏ।
ਕਿਆ?
ਸਿੱਧੇ ਹੀ ਆਏ ਮੂੰਹ ਦੇ ਉੱਪਰ ਹੀ ਮਾਰਦੀ।
ਮੇਰੇ ਵੀ ਕਰਦੀ ਹੈ ਬਾਕਸਿੰਗ ਸੇਲ ਦੀ ਆ ਸਕੂਲ ਚ।
ਹਾਂ, ਇਹ
ਸਕੂਲ ਚ ਜੁੱਡੋ ਕਰਾਟੇ ਸਿਖਾਉਂਦੇ ਤੈਨੂੰ।
ਗੁੱਤ ਵਟਣਾ।
ਮੈਨੂੰ ਵੀ ਇਹਨੂੰ ਨਹੀਂ ਸਿਖਾਉਂਦੇ।
ਇਹ ਆ ਦੇ, ਆ ਆ ਆ ਦੇ, ਇਹ ਲੈ ਲੈ।
ਅਸਲ ਮੈਂ ਤੇਰੇ ਵੀਰ ਜੀ ਨਾਲ ਗੱਲ ਕਰੀ ਤੀ, ਮੈਂ ਕਿਹਾ ਮੈਨੂੰ ਐਂ ਲੱਗਦਾ ਹੈ ਵੀ ਉੱਥੇ ਮਤਲਬ ਸਕੂਲ 'ਚ ਹੋਰ ਬੜੇ ਬੱਚਿਆਂ ਨੂੰ ਸਿਖਾਉਂਦੇ ਆ, ਜਿਹੜੀ ਦੂਸਰੀਆਂ ਕੁੜੀਆਂ ਐ, ਇਹ ਦੇਖਦੀ ਹੋਣੀ ਆ।
ਹਾਂ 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 ਹਾਂ, ਆ ਲੈ।
ਆ ਕਿਹੜਾ ਚੱਲਦਾ ਇਹਦਾ ਕੰਮ।
ਗੁੱਤ ਵਟਣ ਕਿੱਥੇ ਭੈਣ ਜੀ?
ਤੇਰੀ ਹੁਣ ਕਟਾਈ ਹੋਣੀ ਹੈ, ਤੇਰੀ ਕਟਾਈ ਹੋਣੀ ਹੁਣ।
ਇਹਨੂੰ ਤਾਂ ਕਿਆ ਸਿਖਾਉਣੇ ਵਾਲੇ, ਇਹਨੂੰ ਤਾਂ ਕਿਆ ਸਿਖਾਉਣੇ ਵਾਲੇ ਤਾਂ ਛੋਟੀ ਆ।
ਹੁਣ ਆਪਾਂ ਤੇ
ਉਹੀ ਦੇਖਦੀ ਉਹ ਆਏ।
ਹਾਂ, ਦੇਖਦੀ ਆ।
ਬਾਕਸਿੰਗ ਮਾਰ।
ਸ਼ੁਭ, ਇਹ ਸ਼ੁਭ ਬੁੱਤ ਨਹੀਂ ਕਰਨਾ, ਜੂੰ ਦੇਖਦੇ।
ਗੁੱਤ ਵਟਣ ਕਿੱਥੇ ਭੈਣ ਜੀ?
ਲੈ। ਹੁਣ ਕਿਹੜੇ ਜੂਆਂ ਪੈਂਦੀਆਂ, ਪਹਿਲਾਂ ਹੁੰਦੀਆਂ ਤੀਆਂ, ਸਾਡੇ ਟਾਈਮਾਂ 'ਚ ਹੁੰਦੀਆਂ ਤੇ ਜੂਆਂ ਜਾਲ ਵਾਲਾ ਕੰਮ।
ਮੇਰੇ ਵੀ ਬਹੁਤ ਵਾਰ ਪਈ ਆ। ਦੇਖਦੇ, ਦੇਖ ਲੈ ਕਿ ਜੂੰ ਨਹੀਂ ਦੇਖਦੀ ਹੁਣ ਤੂੰ ਸੋਚ ਲੈ।
ਜੂ ਨਹੀਂ ਹੈਗੀ ਗੁੱਤ ਵਟਣਾ। ਗੁੱਤ ਵਟਣ।
ਗੁੱਤ ਪੱਟਣ ਨੂੰ ਕਿਆ ਮਤਲਬ?
ਅੱਜ ਘਰ 'ਚ ਲੜਾਈ ਹੋ ਜੂਗੀ ਜੇ ਮੇਰੇ ਜੂੰ ਨਾ ਦੇਖੀ। ਦੇਖ, ਹਾਂ, ਨਹੀਂ ਹੈਗੀ, ਤੂੰ ਦੇਖ ਦੇ ਫਿਰ ਸਬੂਤ ਦੇ ਮੈਨੂੰ।
ਕੱਢ ਦੇ ਜੂੰ। ਹਾਂ
ਕਿਆ ਦੇਖਾਂ, ਕਿਆ ਦੇਖਾਂ ਥੈਲਾ ਜੀਏ।
ਚੱਲ ਸ਼ਿਬੂ, ਸ਼ਿਬੂ
ਦੇਖਦੇ,
ਲੈ ਸਾਫ ਪੈਸੇ ਬਸ ਵਾਲੇ ਲੜਦੇ ਆ।
ਕਹਦੇ ਮਾਸੀ ਨੂੰ ਟੱਟੀ
ਇਹ ਦੇਖਦੇ
ਰੀ ਕਰਨ ਦੇਖਿਆ, ਹੁਣ ਤੂੰ ਪੰਗੇ ਲਈ ਜਾਂਦਾ, ਜੇ ਉਹਦੇ ਮੂੰਹ ਪਰ ਵੱਜਦਾ ਕਿਤੇ ਬਸ
ਮੈਂ ਪੰਗਾ ਨਹੀਂ ਲਿਆ। ਮੈਂ ਕਿਹਾ ਮਾਸੀ ਨੂੰ ਕਹਿੰਦੇ ਸ਼ਕਤੀਮਾਨ ਨੇ ਖੁਦ ਭਗਾ ਕੇ ਮਾਰੇ, ਪਹਿਲਾਂ ਮੇਰੇ ਹੀ ਮਾਰਿਆ।
ਤੈਂ ਨਹੀਂ ਕੁਛ ਵੀ ਕਹਿਣਾ।
ਫੇ ਤੂੰ ਕਾਹਤੇ ਕਹਾਉਂਦਾ?
ਕਰਨ ਦੀ ਹੋਣੀ ਵਾਲੀ ਥੋੜੀ ਜਿਹੀ ਸਰਵਿਸ ਵੀਰ ਜੀ ਤੋਂ, ਉਹ ਥੋੜੀ ਦੇਰ ਤੱਕ ਹੋ ਜਾਣੀ ਆ, ਮੈਨੂੰ ਲੱਗ ਰਿਹਾ ਲੱਛਣਾਂ ਤੋਂ ਵੀ ਕਰਨ ਸਰਵਿਸ ਮੰਗਦਾ।
ਆਹ ਆ
ਆਏ ਨੇ ਕਰਤੀ ਲੈ, ਉਹੀ ਆ ਸਰਵਿਸ ਕਰਨ ਨੂੰ ਤਾਂ ਉਹੀ ਤੇਜ਼ ਆ ਬਥੇਰੀ।
ਇਹਦੇ ਵੀ ਮਾਰਦਾ ਮਾਰਦੀ ਆ। ਕਰਨ, ਤੈਂ ਨਹੀਂ ਕੁਛ ਵੀ ਕਹਿਣਾ, ਰੁਕ ਜਾ, ਰੁਕ।
ਆਪਾਂ ਵੀ ਹੈਗੇ ਤੇਜ਼।
ਲੈ
ਖੜ ਜਾ, ਆ ਜਾ, ਲੈ ਪੰਗਾ, ਖੜ ਖੜ ਮਾਰ।
ਕਰਨਵੀਰ, ਕਰਨ ਕਿਹੜਾ ਸੁਣਦਾ?
ਚੱਲ ਥੱਲੇ।
ਉਹ ਵੀ ਕਰ
ਉਹ ਕਿਹੜਾ ਘੱਟ ਆ।
ਹੋਰ ਕਿਆ ਮੈਂ ਕਾਹਤੇ ਦਵਾਂ?
ਚੁੰਨੀ ਦੇ ਮੈਨੂੰ, ਚੁੰਨੀ ਦੇ ਦੇ।
ਨਾ, ਮੈਂ ਨਹੀਂ ਦੇਣੀ।
ਚੁੰਨੀ ਆ ਸਰਾਣੇ ਦੇ
ਇਹਦੇ ਤੇ ਦੇ ਦੇ ਕੋਈ, ਕੱਢ ਕੇ ਦੇ ਦੇ, ਇੱਧਰ ਅਲਮਾਰੀ 'ਚ ਤੇ ਕੱਢ ਕੇ ਦੇ ਦੇ।
ਹੈ ਚੋ ਦੇ ਦੇ। ਆ ਦੇਖ, ਹੋਰ ਦਿੰਦੇ ਆ, ਹੋਰ ਦਿੰਦੇ ਆ।
ਕਰਨੀ ਕਿਆ ਤਾਂ ਚੁੰਨੀ
ਚੱਕ ਚੱਕ।
ਲੈ।
ਇਹਨੇ ਪਤਾ ਮੈਨੂੰ ਕਿਆ ਕਰ ਰਹਾ ਹੈ।
ਪਤਾ ਨਹੀਂ ਬਸ।
ਮੇਰੇ ਉੱਪਰ ਗੇਰ ਨੂੰ ਮੁੱਕੇ ਮੁੱਕੇ ਮਾਰਨੇ ਮੇਰੇ।
ਚਾਦਰ ਪਾਉਣ ਲੱਗੀ ਤੇਰੇ ਪਰ ਇਹ।
ਹਾਂ, ਕੰਬਲ ਕੁੱਟ ਕਰੂੰਗੀ ਨਾ ਮੇਰੇ।
ਉਹਦਾ ਆਪਣੀ ਕੰਬਲ ਕੁੱਟ ਕਰਨ ਨੂੰ ਤਿਆਰ ਹੋਈ ਪਈ ਆ। ਉਹਦਾ ਆਪਣੀ ਕੰਬਲ ਕੁੱਟ ਕਰਨ ਨੂੰ ਤਿਆਰ ਹੋਈ ਪਈ ਆ।
ਸਾਰਾ ਸਿਰ ਫੋਲ ਲਿਆ ਮਰ ਜਾਣ ਦੀ, ਇੱਕ ਜੂੰ ਨਹੀਂ ਲੱਭੀ।
ਮੁੱਕਾ ਨਾ ਮਾਰੀ ਮੇਰੇ।
ਉਹ ਜੂਆਂ ਤਾਂ ਪਹਿਲਾਂ ਹੁੰਦੀਆਂ ਤੇ ਜਦ ਤਾਂ ਸਾਲੇ ਕੰਘੇ ਵੀ ਸਪੈਸ਼ਲ ਹੁੰਦੇ ਤੇ ਜੂਆਂ ਵਾਲੇ, ਬਰੀਕ ਕੰਘੀਆਂ ਆਉਂਦੀਆਂ ਹੁੰਦੀਆਂ ਤੇ ਜਦ
ਬਰੀਕ ਕੰਘੀਆਂ ਥੱਲੇ ਨੂੰ ਬਾਉਣੇ ਸਿਰ।
ਤਾਂ ਐਤਵਾਰ ਨੂੰ ਸਰਵਿਸ ਹੁੰਦੀ ਹੁੰਦੀ ਸੀ ਸਾਰੇ ਜਵਾਕਾਂ ਦੀ।
ਹਾਂ
ਐਤਵਾਰ ਨੂੰ ਕੱਪੜੇ ਧੋ ਹੁੰਦੇ ਤੇ ਸਾਰਾ ਕੁਛ ਐਤਵਾਰ ਨੂੰ ਹੁੰਦਾ ਤਾ।
ਸਹੀ।
ਆ ਥੱਲੇ ਡਮਰੂ ਵਾਲਾ ਆ ਗਿਆ ਜਾਂ ਪਾਪੜ ਵਾਲੇ ਆਉਂਦੇ ਤੇ ਕੁਲਫੀਆਂ ਵਾਲੇ ਆਉਂਦੇ ਹੁੰਦੇ ਤੇ।
25 ਪੈਸੇ ਦੀ ਕੁਲਫੀ।
ਹੁਣ 5 ਰੁਪਏ ਦੀ ਕੁਲਫੀ।
ਆ ਗਿਆ ਲੈ।
ਨਾਮ ਲੱਤਾ ਕੁਲਫੀ ਵਾਲਾ ਹਾਜ਼ਰ।
10 ਰੁਪਏ ਦਾ।
ਬਸ ਬਸ ਬਸ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ, ਹੁਣ ਮੈਂ ਮੌਸਮ ਨਹੀਂ ਅਜੇ ਪੁੱਤ ਕਰਨ,
ਨਹੀਂ ਨਹੀਂ, ਬਿਮਾਰ ਹੋ ਜਾਊਗਾ।
ਥੱਲੇ ਖੜਾ
ਬਹਿ ਜਾ, ਕੋਈ ਨਹੀਂ ਖੜਨ।
ਮੈਂ ਤਾਂ ਪਹਿਲਾਂ ਨਾਂ ਸੁਣ ਕੇ ਹੀ ਆਏ ਗਲਾ ਜਿਹਾ ਫੜ ਹੋ ਜਾਂਦਾ।
ਹਾਂ
ਆ ਦੇਖੋ।
ਕੋਈ ਨਹੀਂ, ਰੱਖ ਇਹਨੂੰ ਆਪਣੀ ਜੇਬ 'ਚ ਰੱਖ ਲੈ, ਕੋਈ ਨਹੀਂ ਰੱਖ ਲੈ, ਬਹਿ ਜਾ, ਖੇਡ ਲੈ ਤੂੰ ਉਹਦੇ ਨਾਲ। ਕਿਆ ਬੱਤ ਹਾਏ, ਕਿਆ ਮਾਰਿਆ ਮੇਰੇ ਪੁੱਤ ਦੇ, ਹਾਏ ਦੌਲੇ ਦਿਖਾਏ।
ਲੱਕ ਤੇ ਨਿਕਲ ਗਿਆ,
ਹੈ ਨੀ ਤੂੰ ਆ
ਆ ਕਿਆ ਵੱਜਿਆ ਬੇ ਤੇ
ਲੱਕ ਤੇ ਨਿਕਲ ਗਿਆ।
ਕਿਤੇ ਉਹ ਝਰੀਟ ਜੀ ਵੱਜੀ।
ਹਾਂ, ਨਹੀਂ, ਲੱਕ ਤੇ ਨਿਕਲ ਗਿਆ।
ਨਾ
ਕਹਿੰਦੀ ਹੈ ਨਹੀਂ ਗੁੱਤ ਬਟਨ। ਚੱਲ ਹੈ ਠੀਕ ਆ,
ਸੁਬਹ ਉਧਰ ਖੜ, ਉਧਰ ਮੂੰਹ ਕਰਕੇ, ਉਧਰ ਮੂੰਹ ਕਰਕੇ,
ਇਹ ਮੈਂ ਆਏ ਕਿਹਾ ਵੀ ਬਾਦੇ ਤੇ
ਚੱਲ ਠੀਕ ਹੋ ਗਿਆ।
ਉਧਰ ਮੂੰਹ ਕਰਕੇ, ਉਧਰ ਮੂੰਹ ਕਰਕੇ।
ਕਿਆ ਹੋ ਗਿਆ,
ਮੈਂ ਕਹਿ ਰਿਹਾ ਤਾ, ਉਹ ਮੈਂ ਕਹਿ ਰਿਹਾ ਤਾ।
ਦੇਖੀ ਬਾਦੇ।
ਕਿਆ ਗੇਰਿਆ ਤਾ?
ਬਾਹਰ ਲੱਤਾ
ਮੈਂ ਕਿਹਾ ਮੇਰੇ ਸਿਰ 'ਚ ਖਾਜ ਹੁੰਦੀ ਹੈ, ਮਾੜਾ ਜਿਹਾ ਹੋਰ ਬਾਅਦ।
ਉਹ ਲੱਗੀ ਤਾਂ ਤੁਹਾਡੀ ਲਾਡਲੀ ਪਾਉਂਦੀ। ਦੇ ਦੇ ਕੰਘਾ, ਦੇ ਦੇ ਇਹਨੂੰ ਕੰਘਾ, ਦੇ ਦੇ ਇਹਨੂੰ, ਪਾ ਦੂਗੀ ਇਹ।
ਆ
ਲੈ ਜਾ।
ਮੁੱਕੇ ਨਾ ਮਾਰੀ ਹੁਣ, ਕਹਿਤੀ ਮੈਂ ਥੱਪੜ ਬਹੁਤ ਮਾਰੂੰਗਾ।
ਨਾ ਪੁੱਤ, ਵੀਰ ਜੀ ਆ, ਤੇਰੀ ਗਲਤੀ ਆ।
ਜਾਂ ਤੂੰ ਹੁਣ ਉਹਦੇ ਕੰਨ 'ਚ ਪਾਤੀ ਗੱਲ, ਚਾਹੇ ਉਹ ਖੇਲੀ ਹੋ ਜਾਂਦੀ, ਤਾਂ ਕਹਿ ਤਾਂ ਮੁੱਕੇ ਨਾ ਮਾਰੀ, ਉਹਨੇ ਉਹੀ ਕੰਮ ਕਰਨਾ ਜਿਹੜੇ ਕੰਮ 'ਚ
ਮੇਰੇ ਵੀ ਵਾਰੀਆਂ ਮੈਂ ਮੁੱਕੇ ਉਲੇ।
ਮੇਰੇ ਨਾ ਮਾਰੀ ਰਹਿਣ ਲੈ।
ਇੱਕ ਐ ਉਹ ਕਰਦੀ ਆ।
ਓਏ
ਮੈਂ ਤੇਰੇ ਕਰਨਵੀਰ
ਸੋਚੋ ਹੁਣ ਨਹੀਂ ਛੱਡਣੀ।
ਏ ਬੋਲ ਸੌਰੀ।
ਖੜ ਜਾ, ਖੜ ਜਾ, ਤੂੰ ਦਿਮਾਗ ਵਾਲਾ। ਬੋਲ ਸੌਰੀ, ਬੋਲ ਸੌਰੀ, ਛੇਤੀ ਬੋਲ, ਛੇਤੀ ਬੋਲ, ਛੇਤੀ ਬੋਲ, ਸੌਰੀ ਬੋਲ, ਸੌਰੀ ਸੌਰੀ ਬੋਲ, ਸੌਰੀ ਬੋਲ, ਛੇਤੀ ਸੌਰੀ ਬੋਲ ਪਹਿਲਾਂ।
ਕਰਨ, ਉਹਦੇ ਕੌਡੀ ਹੋ ਜਾਣੀ, ਕੌਡੀ ਹੋ ਜੂ।
ਸੌਰੀ ਨਹੀਂ ਕਹਿਣਾ, ਪਹਿਲਾਂ ਕੋਟੀ ਹੋ ਜਾਊਗੀ।
ਸੌਰੀ ਕਹਿ ਪਹਿਲਾਂ, ਸੌਰੀ
ਸੌਰੀ ਕਹਦੇ ਵੀਰ ਜੀ ਨੂੰ, ਸੌਰੀ ਕਹਦੇ।
ਕਹਿ, ਸੌਰੀ ਕਹਿ, ਸੌਰੀ ਪਹਿਲਾਂ, ਛੱਡ ਦੂੰਗਾ ਮੈਂ।
ਦੇਖੀ
ਛੱਡ ਦੇ ਕਰਨ, ਕਾਹਨੂੰ ਰਵਾਈ ਆ
ਬੋਲ ਸੌਰੀ, ਸੌਰੀ ਬੋਲ, ਸੌਰੀ ਬੋਲ, ਛੱਡ ਦੇ, ਮੈਂ ਛੱਡਣੀ।
ਛੱਡੀ ਕਿੱਥੇ ਕਰਨ
ਸੌਰੀ ਬੋਲ ਪਹਿਲਾਂ, ਸੌਰੀ ਆਈ ਸੌਰੀ,
ਕਰਨਵੀਰ,
ਕਰਨ, ਇੱਕ ਮਿੰਟ ਛੱਡ ਤਾਂ ਸਹੀ।
ਛੱਡ ਦੇ।
ਸੌਰੀ ਗਏ ਡੈਡੀ, ਮੈਂ ਤਦ ਤੱਕ ਨਹੀਂ ਛੱਡਣੀ।
ਦੇਖੀ ਦੇਖੀ, ਮੈਂ ਤੈਨੂੰ ਚੀਜ਼ ਦਿਖਾਉਣੀ ਆ, ਇੱਕ ਚੀਜ਼ ਦਿਖਾਉਂਗੀ।
ਕਹਿ ਸੌਰੀ।
ਚਲ ਬਸ।
ਹਾਂ ਕਿਆ ਹੋ ਗਿਆ, ਉਹ ਤਾਂ ਰੁੱਸ ਗਈ ਹੁਣ।
ਹਾਂ
ਹੁਣ ਕਿਆ ਸਵਾਦ ਆਇਆ?
ਬਾਂਦਰੀ।
ਨਹੀਂ,
ਹਾਂ ਰੁੱਸੀ ਨਹੀਂ, ਰੁੱਸੀ ਨਹੀਂ ਹੈਗੀ ਹੁਣ, ਸੌਰੀ ਕਹਿ ਤਾ ਉਹਨੇ। ਲੈ
ਠੀਕ ਆ।
ਹੋਰ ਕਿਆ ਕਹਾਉਣਾ, ਪਿਆਰ ਨਾਲ ਜੋ ਮਰਜ਼ੀ ਕਹਾ ਲੈ ਤੇ। ਹਾਂ
ਤੇ ਮੁੱਕਾ ਮਾਰ।
ਮੈਂ ਮਾਰਾਂ ਇਹ
ਮਾਰ ਲਾ ਮੁੱਕਾ, ਦੇ ਦੇ।
ਸਾਡੇ ਲਈ ਨਹੀਂ ਹੈਗਾ।
ਅੱਛਾ
ਮੇਰੇ ਕਿੱਥੇ ਮਾਰਿਆ?
ਦੇਖ ਲੈ ਯਾਰ, ਪਤਾ ਨਹੀਂ ਕਿਆ ਤੇ ਮਸਤੇ ਪਿਆ ਤੇ ਹੁਣ ਉਹਦਾ ਥੋੜੀ ਜਿਹੀ ਲੱਤ ਵੀ ਲੱਗ ਗਈ ਤਾਂ ਵੀ।
ਆਏ।
ਉਹਦੇ ਕੁਛ ਨਹੀਂ ਵਿਗੜਦਾ, ਉਹ ਕਿਹੜਾ ਘੱਟ ਆ? ਜੇ ਤੁਸੀਂ ਕਹਿੰਦੇ ਹੋ ਮਾੜੀ ਜਿਹੀ ਆ, ਤੁਹਾਡੇ ਕੱਲ ਕਿਵੇਂ ਭੰਨੇ ਆ ਤੁਹਾਨੂੰ ਯਾਦ ਆ ਤੁਹਾਨੂੰ?
ਅੱਛਾ ਮੈਂ ਮਾਰਾਂ ਇਹ ਆ
ਉਹ ਤੁਸੀਂ ਉਹ ਸਿਖਾਈ ਕਿਸੇ ਨੇ ਇਹ?
ਹਾਂ
ਹਾਂ
ਮੈਂ ਕਾ ਸਿਖਾਈ ਆ ਵੀ ਆਪਣੇ ਬਾਪ ਨੂੰ ਕੁੱਟ, ਮੈਂ ਕਾ ਸਿਖਾਈ ਆਪਣੇ ਭਾਈ ਨੂੰ ਕੁੱਟ।
ਆਈ ਕੌਣ
ਬਸ
ਤਾਂ ਕਿ ਮੈਂ ਰੋਕਦੀ ਆ ਵੀ ਮਾਰੋ ਨਾ ਕਿਸੇ ਦੇ।
ਸੌਰੀ ਸੌਰੀ ਕਹਿ, ਕਹਿ ਸੌਰੀ, ਹੁਣ ਤੂੰ ਵੀ ਸੌਰੀ ਕਹਿ।
ਕਹਿ ਕਰਨ ਸੌਰੀ ਕਹਦੇ।
ਨਾ
ਕਰਨ ਤੇਰੀ ਗਲਤੀ ਆ,
ਠੀਕ ਆ।
ਨਾ ਨਾ
ਸੌਰੀ ਕਹਦੇ।
ਬੜਿਆਂ ਤੋਂ ਹੀ ਸਿੱਖਦੇ ਨੇ ਛੋਟੇ।
ਨਾ ਨਾ ਨਾ।
ਦੇਖਿਆ ਹੁਣ,
ਕਰਨ ਕਹਿ ਦੇ।
ਨਹੀਂ।
ਉਹਨੇ ਵੀ ਨਹੀਂ ਕਹਿਣੀ ਤੈਨੂੰ ਅੱਜ ਤੇ ਬਾਅਦ ਫਿਰ।
ਅੱਛਾ ਲੈ, ਐ ਮਾਰ ਲੈ, ਲੈ ਖੜ ਜਾ, ਮਾਰ ਲੈ, ਲੈ ਮਾਰ ਲੈ।
ਲੈ
ਦੇਖਿਆ, ਗਲਤ ਗੱਲ ਦੇਖਿਆ।
3, 4, 5.
ਉਹ ਕਿਹੜਾ ਘੱਟ ਹੈ।
ਚੱਲ ਥੱਲੇ।
ਦੇਖ, ਉਹ ਗਰਦਨ ਨਾ ਤੜਾ ਲਈ ਬਾਜੀ ਜੀ ਪਹਿਲੀ ਪੰਜ ਪੱਤ ਨਹੀਂ ਹੈਗੇ ਤੇਰੇ 'ਚ, ਐਕਸ਼ਨ ਮਾਰਦੀ ਐਨ।
ਐ ਦੇਖ ਮੈਂ ਜੱਟ ਦੀ ਪੋਨੀ ਕਰੀ ਐ।
ਜੂੜਾ ਕਰਾਂਗੇ ਆਪਾਂ ਬਾਅਦ ਵਿੱਚ।
ਚੁੱਪ ਛੋਰੀ।
ਹੁਣ ਬਸ ਰੀਤ, ਵੀਰੇ ਨੇ ਸੌਰੀ ਕਹਿਤਾ।
ਐ ਕਹਿ ਸੋ।
ਲੈ ਲੈ।
ਨਹੀਂ ਸ਼ੁਭਰੀਤ ਆਈ ਵੀਰ ਜੀ ਆ ਤੇ ਆਏ ਨਾ ਮਾਰ, ਆਏ ਨਾ ਮਾਰ।
ਚੱਲ। ਲੈ ਹਾਂ।
ਲੈ ਸ਼ੁਭਰੀਤ ਤਾਂ ਸੌ ਗਈ, ਸ਼ੁਭਰੀਤ ਸੌ ਗਈ।
ਡੈਡੀ, ਡੈਡੀ, ਆ ਪਿਛਲੇ ਸਾਲ ਦੀ ਗੱਲ ਜੀ, ਜੀਜੂ ਹੈ ਤੇ ਕਹਿੰਦੇ ਮੈਂ ਉਹਦੇ ਪਿੱਛੇ ਖੜਦੀ, ਮੈਨੂੰ ਅੱਗੇ ਨੂੰ ਗੇਰ।
ਨਹੀਂ, ਆਏ ਨਹੀਂ ਤੇ ਉਹ ਕਹਿੰਦੀ ਉਹਨੂੰ ਤਾਂ ਪਤਾ ਹੀ ਨਹੀਂ ਪੁੱਤ ਵੀ ਮੇਰੇ ਸੱਟ ਵੱਜਣੀ, ਤੈਂ ਦੇਖਣਾ, ਤੈਨੂੰ ਤਾਂ ਪਤਾ ਹੈ।
ਤੱਕ ਮਰ ਗਈ।
ਤੇ ਬਚੂਗੀ।
ਹਾਂ, ਸੱਟ ਵੱਜੂਗੀ ਕਿਆ ਮੇਰੇ।
ਤੂੰ ਨਾ ਲੈਂਦੀ, ਨਾ ਲੈਂਦੀ ਮਾੜਾ ਜਿਹਾ।
ਤੱਕ ਤੱਕ।
ਆ ਜਾਂਦੀ ਅੱਗੇ ਨੂੰ।
ਕਹਿ ਕੇ ਤਾਂ ਨਹੀਂ ਹਟਦਾ। ਮੈਂ ਕਿੱਥੇ ਆ? ਆਓ ਭਾਈ।
ਇਹ ਚੱਲ ਬਈ, ਖਲਾਤੀਆਂ ਗਲੋਟਣੀਆਂ, ਖਲਾਤੀਆਂ ਗਲੋਟਣੀਆਂ। ਚਲੋ ਕਰ ਲਓ ਕੋਈ ਕੰਮ ਧੰਦਾ।
ਆ ਅੱਜ ਅਸੀਂ ਕੰਮ ਧੰਦਾ
ਅਸੀਂ ਤਾਂ
ਬੇਹੋਸ਼ ਹੋ, ਬੇਹੋਸ਼ ਹੋ, ਬੇਹੋਸ਼ ਹੋ, ਬੇਹੋਸ਼ ਹੋ।
ਨਹੀਂ ਕਰਨਾ, ਅਸੀਂ ਜਾਣਾ ਏ ਵਿੱਕੀ ਦੇ ਨਾਲ। ਅੱਜ ਅਸੀਂ ਕੰਮ ਧੰਦਾ ਨਹੀਂ
ਡੈਡੀ, ਡੈਡੀ, ਤੂੰ ਬੇਹੋਸ਼ ਆ, ਬੇਹੋਸ਼ ਹੋ ਗਈ ਦੇਖੋ।
ਕਹੀਂ ਕਹਿ ਦੇ।
ਅਸੀਂ ਪਰੇਸ਼ਾਨ ਹੋ ਗਿਆ ਪਰੇਸ਼ਾਨ।
ਸਬਜ਼ੀ ਪਈ ਆ ਸਾਡੀ ਅੱਜ।
ਨਹੀਂ ਨਹੀਂ, ਗੱਲ ਕਰਦੇ ਆਏ ਮੁੰਨੀ ਕਾਕੀ ਆ ਤੂੰ।
ਨੰਬਰ ਲੈ ਗਏ ਇਹ ਆਲੇ ਵਾਲੇ।
ਓਹ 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 ਓਹ, ਚਲੋ ਠੀਕ ਆ ਜੀ, ਮਿਲਦੇ ਆ ਫੇਰ।
ਉੱਪਰ ਨੂੰ ਨਹੀਂ ਕਰਨਾ ਹੈਗਾ, ਠੀਕ ਆ?
ਅੰਕਲ ਗੱਡੀ 'ਚ ਪਈ ਆ।
ਲੋ ਜੀ, ਆ ਖੁੰਡੀ ਲਿਆ ਤਾਂ ਬਾਈ, ਇਹਦਾ ਵਿਚਾਰੇ ਦਾ ਨੱਕ ਜਾ ਤੋੜਤਾ।
ਚੱਲ ਪਿਆ।
ਤੇ ਮੈਨੂੰ ਜੀ ਘੱਟੋ ਘੱਟ 1 ਘੰਟਾ ਹੋ ਗਿਆ ਤਿਆਰ ਕਰਕੇ ਬਿਠਾਲਿਆ ਨੂੰ ਸਿੰਧੀ ਭਰਾ ਨੇ, ਵੀ ਜੈਸਮੀਨ ਕਹਿੰਦੀ ਆ ਵੀ ਕਿਤੇ ਜਾ ਕੇ ਆਉਣਾ ਘੁੰਮਣ ਫਿਰਨ ਆਪਾਂ ਨੇ। ਸ਼ੁਕਰ ਆ ਜੇ ਪਹੁੰਚ ਗਏ ਇਹ।
ਹਾਂ ਤੇਰੀ ਦੀ।
ਆਈ ਥਰੇ ਜੀ ਰੋਟੀ, ਇਹ ਪਤਾ ਕਿਆ ਹੈ ਵੀ ਬੰਦਾ ਰੋਟੀ ਖਾਣ ਜੋਗਾ ਰਹੇ ਨਾ, ਟਾਈਮ 4 ਵਜੇ ਚੱਲੇ ਜੀ। ਹੈਂ, ਹੁਣ ਅੱਧਾ ਕਿਲੋ ਦਾ ਦੁੱਧ ਦਾ ਗਲਾਸ ਫੜਾਤਾ, ਦੁੱਧ ਚ ਹੋਇਆ ਵਿਚਾਰਾ ਸਵੇਰ ਦਾ ਦੁੱਧ ਤੇ ਖੱਬੜਦਾ ਫਿਰਦਾ ਉਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੰਮੀ ਜੀ ਆਦਾ ਬਹੁਤ ਆ ਚਾਹ ਕੇ ਨਾ।
ਉਹ ਨਹੀਂ ਰਵਿੰਦਰ, ਤੈਨੂੰ ਨਹੀਂ ਪਤਾ, ਮੈਨੂੰ ਨਾ ਰਾਤ ਮੇਰੇ ਦਿਮਾਗ ਵਿੱਚ ਗੱਲ ਆਈ ਵੀ ਸੁਖਵੀਰ ਹੈ ਤਾਂ ਤੂੰ ਪਾਗਲ ਹੈ, ਜੇ ਤੂੰ ਆਪ ਕਾਲੀ ਚਾਹ ਪੀਂਦੀ ਤਾਂ ਹੋਰਾਂ ਨੂੰ ਕਾਹਤੇ ਪਿਲਾਉਂਦੀ ਆ?
ਹਾਂ ਹਾਂ ਹਾਂ।
ਮੇਰੇ ਦਿਮਾਗ 'ਚ ਇਹ ਗੱਲ ਆਈ ਵੀ ਅੱਜ ਦੇ ਬਾਅਦ ਮੈਂ ਰਵਿੰਦਰ ਨੂੰ ਦੁੱਧ ਦੇਗਾ।
ਅੱਛਾ ਰਵਿੰਦਰ, ਅੱਛਾ
ਮੇਰੇ ਸੱਚੀ ਉਹ ਦਿਮਾਗ 'ਚ ਆਈ ਵੀ ਮੈਂ ਪੁੱਤ ਥੋੜੀ ਜਿਹੀ ਪਤਲੀ ਜਿਹੀ ਕਾਲੀ ਜਿਹੀ ਚਾਹ ਪੀਂਦੀ ਆ,
ਹਾਂ
ਉਹ ਨਹੀਂ ਜੀ, ਉਹ
ਹਾਂ।
ਪੱਤੀ ਤੇਜ਼ ਵਾਲੀ, ਮੈਂ ਉਹੀ ਜਿਹੀ ਤੈਨੂੰ ਦੇ ਦਿੰਦੀ।
ਉਹ ਤਾਂ ਹੀ ਮੈਨੂੰ ਕਹਿ ਦਿੰਦਾ, ਕਹਿੰਦਾ ਚਾਚਾ ਜੀ, ਕਹਿੰਦਾ ਜੇ ਦੁੱਧ ਘੱਟ ਆ ਦੱਸ ਦੋ, ਮੈਂ ਬਾਹਨ ਲਾ ਦਿੰਦਾ, ਕਹਿੰਦਾ ਦੁੱਧ ਦੇ ਦੇ ਕਰੂੰਗਾ ਮੈਂ।
ਪੁੱਤ ਦੁੱਧ ਤਾਂ ਹੈਗਾ ਸਾਡੇ, ਮੈਂ ਤਾਂ ਤੈਨੂੰ ਦੇ ਹੀ ਨਹੀਂ ਹੁੰਦਾ।
ਨਹੀਂ ਨਹੀਂ ਜੀ, ਆਹ ਤਾਂ ਫਿਰ ਵੀ ਬਹੁਤ ਜ਼ਿਆਦਾ ਹੈ ਜੀ।
ਉਹ ਨਹੀਂ, ਹੁਣ ਤੇਰੀਆਂ ਨਾ ਮਤਲਬ ਕਿ ਆਪਣੇ
ਘੱਟ ਕਰ ਲਓ, ਇੰਨੀ ਨਹੀਂ ਪੀਣੀ। ਜਿਹੜੀ ਪਿਛਲੀਆਂ ਕਸਰਾਂ ਤੇ ਚਾਹ ਸਾਰੀਆਂ ਪੂਰੀਆਂ ਕਰ ਦੇਣੀਆਂ।
ਹਾਂ 3-4 ਮਹੀਨੇ ਦੀ ਕਸਰਾਂ ਕੱਢਣੀਆਂ ਪੈਣੀਆਂ ਇਹ ਤਾਂ।
ਹਾਂ ਨਾ ਕਿਤੇ ਜੈਸਮੀਨ ਨੂੰ ਮਿਹਣਾ ਤਾਂ ਨਹੀਂ ਮਾਰਤਾ ਉਹਨੇ ਜਿਹੜਾ ਕਹਿਤਾ ਤੁਹਾਡੇ ਕੰਨ 'ਚ ਫੂਕ ਮਾਰਤੀ ਹੋਵੇ ਵੀ ਭਾਈ ਉਹ ਕਹਿੰਦਾ ਮੈਨੂੰ ਕਾਲੀ ਜੀ ਚਾਹ ਪਿਲਾ ਦਿੰਦਾ।
ਨਹੀਂ ਨਹੀਂ, ਇਹ ਤਾਂ ਪਰਮਾਤਮਾ ਨੂੰ ਜਾਣ ਦੇਣੀ, ਮੈਂ ਝੂਠ ਨਹੀਂ ਬੋਲਦੀ।
ਅੱਛਾ
ਹਾਂਜੀ ਹਾਂਜੀ,
ਮੈਨੂੰ ਵੈਸੇ ਦਿਮਾਗ ਵਿੱਚ ਗੱਲ ਆਈ ਵੀ ਤੂੰ ਆਪ ਕਾਲੀ ਚਾਹ ਪੀਂਦੀ, ਉਹਨਾਂ ਨੂੰ ਕਦੇ ਬੁਲਾਉਂਦੀ ਆ?
ਨਾ ਨਾ, ਗੱਲ ਤੁਹਾਡੀ ਸਹੀ ਹੈ, ਇੱਕ ਗੱਲ ਹੈਗੀ ਆ।
ਹਾਂ,
ਮੈਂ ਉਹ ਵਿਚਾਰਾ ਦੁੱਧ ਨੂੰ ਦੇਖ ਦੇਖ ਕੇ ਅੱਕਿਆ ਪਿਆ, ਸਵੇਰ ਤੋਂ ਸ਼ਾਮ ਤੱਕ ਦੁੱਧ 'ਚ ਨਿਕਲ ਜਾਂਦੀ ਉਹਦੀ।
ਸਹੀ ਗੱਲ ਹੈ ਜੀ।
ਉਹ ਕੋਈ ਗੱਲ ਨਹੀਂ, ਇਹ ਤਾਂ ਤੈਨੂੰ ਜਾਣ ਥੱਲੇ ਹੀ।
ਚੱਲ ਇੱਕ ਹੈ ਬਿਜ਼ਨਸ ਆ, ਚੱਲ ਇਹਦਾ ਦੁੱਧ ਦਾ ਬਿਜ਼ਨਸ ਆ,
ਹਾਂ
ਹਾਂਜੀ ਹਾਂਜੀ,
ਪਰ ਆਪਾਂ ਹਰੇਕ ਨੂੰ ਦਵਾ ਦਿੰਦੇ ਆ, ਕੋਈ ਦਵਾ ਮੰਗਦਾ, ਕਹਿੰਦਾ ਦੁੱਧ ਪੁੱਤਰ ਮਹਾਰਾਜਾ ਸਭ ਨੂੰ ਦੇਵੇ,
ਹਾਂ, ਸਭ ਨੂੰ ਦਵੇ।
ਸਭ ਨੂੰ ਦਵੇ।
ਹਾਂ
ਹਾਂਜੀ ਹਾਂ,
ਠੀਕ ਹੈ ਨਾ। ਇਹ ਵੀ ਇੱਕ ਸੇਵਾ ਹੀ ਵੀ ਜਿਹੜਾ ਇਹਨੇ ਦੁੱਧ ਲੈ ਕੇ ਜਾਣਾ ਕਿਸੇ ਨੂੰ ਦੇਣਾ, ਚਾਹੇ ਉਹਦੇ ਚੋਂ ਪ੍ਰੋਫਿਟ ਲੈਂਦਾ ਆਪਣਾ, ਚੱਲ ਇਹਦਾ ਬਿਜ਼ਨਸ ਹੈ ਇਹਦਾ
ਹਾਂਜੀ ਹਾਂ,
ਹਾਂ,
ਹੈਂ। ਕਿਸੇ ਨੇ ਚਾਹ ਪੀਣੀ ਹੈ, ਕਿਸੇ ਨੇ ਕਿਸੇ ਨੂੰ ਪਿਲਾਉਣਾ ਕਿਸੇ ਤਰ੍ਹਾਂ, ਮਤਲਬ ਚੱਲ ਉਹ ਸਰਕਲ ਬਣਿਆ ਹੋਇਆ ਇੱਕ।
ਜਿਵੇਂ ਮਰਜ਼ੀ ਆ।
ਪਰ ਇਹਨਾਂ ਨੇ ਸਰਕਲ ਮੇਰਾ ਬਣਾਤਾ, ਮੈਂ ਖੁੰਡੀ ਪਹਿਲੇ ਚੱਕੀ ਬੈਠਾ।
ਹਾਂਜੀ ਹਾਂਜੀ
ਟਾਈਮ ਇਹਨਾਂ ਨੇ ਦਿੱਤਾ ਤਾਂ 2 ਵਜੇ ਦਾ, ਵੱਜ ਗਏ 4।
ਹਾਂਜੀ
ਮੈਨੂੰ ਇਹ ਵੀ ਨਹੀਂ ਪਤਾ ਵੀ ਜਾਣਾ ਕਿੱਥੇ ਕਿੱਥੇ ਨਹੀਂ। ਕਹੀ ਜਾਂਦੀ ਸੰਦੀਪ ਵੀ ਸਰਪ੍ਰਾਈਜ਼ ਆ ਵੀ ਜੈਸਮੀਨਾ ਨਾਲ ਜਾਣਾ ਕਿਤੇ ਘੁੰਮਣ ਫਿਰਨ ਜਾਣਾ।
ਆ ਲੈ ਬਿਸਕੁਟ ਦੇ।
ਹਾਂਜੀ
ਤੇ ਕਰਨ ਕਿਆ ਕਹਿੰਦਾ
ਮੇਰੇ ਵੱਲ ਗੱਲ ਕਰ ਗੱਲ ਟਾਈਮ ਗਲਤ ਹੋ ਗਿਆ।
5 ਵੱਜ ਚੱਲੇ, ਮੈਂ ਇਹਦਾ 4 ਵਜੇ ਦਾ ਸਾਲਾ ਘੰਟਾ ਘੰਟਾ ਐਡਵਾਂਸ।
ਟਾਈਮ ਦਾ।
ਮੈਂ ਚਾਅ ਚਾਅ ਤੇ ਜੈਸਮੀਨ ਅੱਜ ਗੱਡੀ ਚਲਾ ਕੇ ਲੈ ਕੇ ਆਈ ਹੈ ਨਾ ਜੀ, ਤਾਂ ਕਰਕੇ
ਉਹ ਗੱਲ ਗੱਲ ਇਹ ਹੈ ਵੀ 4 ਵਜੇ ਤੇ ਤਿਆਰ ਹੋਣ ਲੱਗਿਆ, 5 ਵਜੇ ਤੇ।
ਫੇਰ ਸਮਝ ਮੇਰੀ ਗੱਲ ਸੁਣੋ, ਚਾਚੇ ਨੇ ਆਪੇ ਜਵਾਬ ਦਿੱਤਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵੀ ਮੈਂ 2 ਵਜੇ ਦਾ, ਹੁਣ ਜਦੋਂ ਮੈਂ ਗੱਡੀ ਚਲਾਈ ਆ, ਮੈਂ ਤੁਹਾਨੂੰ ਪਤਾ ਹੌਲੀ ਹੌਲੀ ਸਿੱਖਦੀ ਆ, ਤਾਂ ਟ੍ਰੈਫਿਕ ਵੀ ਕਿੰਨਾ ਹੈ।
2 ਵਜੇ ਦੀ ਤੁਰੇ ਵੇ,
2 ਵਜੇ ਦੀ ਫੂਲ ਤੇ ਤੁਰੀ ਹੋਈ ਆ।
ਪਹਿਲੇ ਗੇਅਰ 'ਚ ਆਈ ਗੱਡੀ। ਮੈਨੂੰ ਫੋਨ ਕਰਕੇ ਕਹਿੰਦੀ ਰਵਿੰਦਰ ਕਹਿੰਦਾ ਵੀ ਜੈਸਮੀਨ ਕਹਿੰਦੀ ਹੈ ਵੀ ਚਾਚੇ ਨੂੰ ਫੋਨ ਕਰ ਵੀ ਉੱਪਰ ਤੇ ਦੇਖ ਲੂਗਾ ਵੀ ਮੈਂ ਗੱਡੀ ਲਈ ਆਉਂਦੀ ਹੈ।
ਹਾਂ ਹਾਂ,
ਮੈਂ ਇਹ ਤਾਂ ਦੇਖਦੀ ਜਿਹੜੇ ਮਗਰ ਦੋ ਮਗਰ ਹਾਰਨ ਮਾਰਦੇ ਹੁੰਦੇ ਗੱਡੀ ਵਾਲੇ, ਉਹ ਸਾਈਡ ਮੰਗਦੇ ਆ, ਉਹਨਾਂ ਨੂੰ ਵੀ ਤਾਂ ਸਾਈਡ ਦੇਣੀ ਹੈ।
ਉਹਨਾਂ ਨੂੰ ਵੀ ਦੇ ਕਰੋ।
ਅਸੀਂ ਆਪਣਾ ਜੁੱਤ ਲੱਗੇ ਮੈਨੂੰ ਇਹ ਬ੍ਰੇਕ ਲਾ, ਇਹ ਕਲੱਚ ਦਾ, ਇਹ ਆਏ ਕਰ, ਇਹ ਆਏ ਕਰ।
ਐਕਣ ਹੀ ਹੈ, ਐਕਣ ਹੀ ਹੈ। ਜੇ ਹੁਣ ਪਤਾ ਕਿਆ ਹੈ, ਜੇ ਉਹਨੇ ਕਹਿਤਾ ਬ੍ਰੇਕ ਲਾ ਤਾਂ ਤੇਰਾ ਤਾਂ ਬ੍ਰੇਕ ਪਰ ਪੈਰ ਪਹੁੰਚਣਾ, ਨਹੀਂ ਕਿਤੇ ਤਾਂ ਐਮਰਜੈਂਸੀ ਚ ਹੈ ਜੀ ਫਸ ਜਾਣਾ।
ਹਾਂਜੀ ਹਾਂਜੀ ਹਾਂ,
ਇਹ ਪਹਿਲਾਂ ਦਿਮਾਗ ਨਾਲ ਤੇ ਪਹਿਲਾਂ ਪੈਰ ਨੇ ਕੰਮ ਕਰਨਾ।
ਹਾਂ,
ਪਹਿਲਾਂ ਪੈਰ ਨੇ ਕੰਮ ਕਰਨਾ, ਸਹੀ ਗੱਲ ਹੈ।
ਜੇ ਬ੍ਰੇਕ ਪਰ ਤੇ ਤੇਰਾ ਐਕਸੀਲੇਟਰ ਪਰ ਤੇ ਪੈਰ ਚੱਕੋਗਾ ਤਾਂ ਸਿੱਧਾ ਬ੍ਰੇਕ ਪਰ ਜਾਣਾ, ਉਹ ਦੂਏ ਪੈਰ ਨੇ ਕਲੱਚ ਪਰ
ਹਾਂਜੀ ਹਾਂ,
ਕਿਆ ਮੰਗਦੀ
ਜਾਣਾ। ਜੇ ਵਾਹਿਗੁਰੂ ਨੇ ਕਿਰਪਾ ਕਰਤਾ ਵੀ ਆਟੋਮੈਟਿਕ ਗੱਡੀ ਮਿਲ ਗਈ, ਫਿਰ ਤਾਂ ਭਾਈ ਸੱਜਾ ਪੈਰੇ ਕੰਮ ਕਰਦਾ, ਉਹਦੇ 'ਚ ਐਕਸੀਲੇਟਰ ਦੱਬਣਾ ਜਾਂ ਬ੍ਰੇਕ, ਉਹਦੇ 'ਚ ਕਲੱਚ ਹੈ ਹੀ ਨਹੀਂ।
ਹਾਂਜੀ ਹਾਂਜੀ।
ਇਹਨਾਂ ਨੂੰ ਮੈਂ ਹੀ ਸਿਖਾਈ ਤੀ, ਹੁਣ ਇਹ ਜ਼ਿਆਦਾ ਮੇਰੇ ਕੋਲ ਚੋਬਰ ਮਾਰਦਾ।
ਗੱਲ ਵੀ ਸਹੀ ਹੈ, ਜਦ ਨਾ ਬੰਦਾ ਸਿੱਖ ਜਾਂਦਾ ਫਿਰ ਚੌਪ
ਚਲੋ ਠੀਕ ਹੈ, ਇਹ ਵੀ ਗੱਲ ਸਹੀ ਹੈ।
ਫੇਰ ਸਿੱਖ ਜਾਂਦੇ ਆ ਨਾ ਜਦ
ਬਣਾਉਣਾ।
ਨਾ ਹੁਣ ਜਾਣਾ ਕਿੱਥੋਂ ਨੂੰ, ਤੁਸੀਂ ਬੈਗ ਵੀ ਪੈਕ ਕਰ ਲਿਆ ਹੈਂ?
ਆ ਮੇਰੀ ਗੱਲ ਸੁਣ, ਦੀਦੀ ਨੂੰ ਪੁੱਛ ਕਿੱਥੇ ਜਾਣਾ, ਦੀਦੀ ਨੂੰ ਪੁੱਛ।
ਆਪਾਂ ਮੇਨ ਹਾਈਵੇ ਪਰ ਚੜਨਾ ਬੜੇ ਪਰ।
ਇਹ ਤਾਂ ਵੀ ਹੁਣ ਦੇਖੋ ਮੈਂ ਜਿਹੜਾ ਹਿਸਾਬ ਕਿਤਾਬ ਜਿਹਾ ਲੱਗਦਾ ਮੈਨੂੰ ਵੀ ਐਨ ਵਾਲੇ
ਨਹੀਂ, ਆਪਾਂ ਕਹਿ ਦਿੰਦੇ ਆ ਵਿੱਕੀ ਵਾਸਤੇ ਸਰਪ੍ਰਾਈਜ਼।
ਚਾਚੂ, ਅੱਗੇ ਤੁਸੀਂ ਸਾਨੂੰ ਦਿੰਦੇ, ਇਸ ਵਾਰੀ ਤੁਹਾਨੂੰ ਦੇਣਾ।
ਹਾਂ,
ਨਹੀਂ, ਉਹ ਕਹਿੰਦੇ ਵੀ ਨਾ ਚਾਚੇ ਨੂੰ ਚੱਕਰ ਆਈ ਜਾਂਦੇ ਹੈ ਵੀ ਜੇ ਤਾਜੀ ਤਾਜੀ ਜੀ ਹਵਾ ਦਵਾਉਂਗੇ ਉਹਦੇ ਚੱਕਰੇ ਲੋਟ ਆ ਜਾਣੇ।
ਅੱਛਾ
ਚੱਕਰ ਠੀਕ ਹੋ ਜਵੇ ਨਾ ਤੁਸੀਂ ਆਏ ਆਏ ਕੰਜਰ ਦੇ ਬੋਲ ਵੀ ਨਾ ਕੁਛ।
ਮੈਂ ਉਹ ਬੱਚਾ ਉਹ ਪਤਾ ਉਹ ਫਸਿਆ ਬੈਠਾ ਹੈ, ਉਹਨੇ ਗਲਾਸ ਅਜੇ ਤੱਕ ਮੂੰਹ ਨੂੰ ਨਹੀਂ ਲਾਇਆ।
ਮੰਮੀ
ਉਹਨੇ ਕਹਾ ਵੀ ਵੀਡੀਓ ਬੰਦ ਹੋ ਗਈ ਜਦ ਤੱਕ ਕਢਾਊਗਾ,
ਮੈਂ ਤਾਂ
ਆ
ਉੱਕਣਾ ਹੀ ਬੜੀ ਬੈਠਾ।
ਆ ਚਾਚਾ ਜੀ ਗੱਲ ਸਮਝ ਗਏ ਨੇ।
ਉਹ ਮੈਂ ਹਜੇ ਮੂੰਹ ਨੂੰ ਸੱਚੀ ਨਹੀਂ ਤਾਂ ਹੀ ਲਾ।
ਉਹ ਲਾਉਂਦੇ ਹੀ ਨਹੀਂ ਉਹਨੇ ਵੀ ਹੁਣ ਜੇ ਮੈਂ ਮੂੰਹ ਨੂੰ ਲਾ ਲਈ ਫਿਰ ਮੈਨੂੰ ਪੀਣੀ ਪੈਣੀ ਸਾਰੀ। ਜੇ ਹੁਣ ਆਏ ਫੜ ਕੇ ਬੈਠਾ ਵੀ ਚੱਲ ਵੀਡੀਓ ਤੱਕ ਬੰਦ ਕਰੂੰਗੀ ਇਹ ਵੀ, ਫਿਰ ਮੈਂ ਭਾਈ ਕਢਾਵਾ ਦੂੰਗਾ ਵਿੱਚ ਤੇ।
ਉਹੀ ਤਾਂ ਹੈ ਜੀ।
ਦੇਖ ਲੈ, ਵੈਸੇ ਮੁੰਡੇ ਨੂੰ ਪਤਾ ਵੀ ਇੱਜ਼ਤ ਰੱਖਣੀ ਹੈ, ਮੈਂ ਗਲਾਸ ਸੱਸ ਦਾ ਮੋੜਨਾ ਨਹੀਂ ਭਰਿਆ ਹੋਇਆ।
ਹੁਣ ਇਹਦੇ ਚ
ਲੈ ਲੈ।
ਨਾ ਨਾ ਠੀਕ ਹੈ, ਚਾਹੀਦਾ ਵੀ ਇਹ ਤਾਂ
ਸੱਸ ਜ਼ਿਆਦਾ ਅਤਿਆਚਾਰ ਕਰਦੀ ਹੈ।
ਬਸ ਜੀ ਬਸ। ਉਹ ਨਹੀਂ ਜੀ, ਚਲੋ
ਜੈਸ।
ਅੱਛਾ, ਗਲਾਸ ਬੜਾ ਹੀ ਰੱਖਣਾ ਸੀ।
ਚੱਲ ਕੋਈ ਨਹੀਂ, ਫੇਰ ਕਿਆ ਹੋ ਗਿਆ, ਬੜੇ ਤਾਂ ਛੇਤੀ ਠੰਡੀ ਹੋ ਜਾਣੀ।
ਤਾਂ ਕਿਆ।
ਨਹੀਂ, ਵਿੱਕੀ ਪੀ ਸਕਦਾ ਨਾ, ਉਹ ਸ਼ੱਕਰ।
ਮਿੱਠਾ ਕਿ ਚੀਨੀ ਆ? ਸ਼ੱਕਰ, ਫੇਰ ਤਾਂ ਠੀਕ ਆ, ਫੇਰ ਤਾਂ ਜੇ ਮੈਂ ਪੀ ਲੈਂਦਾ। ਚੱਲ ਹੁਣ ਕੋਈ ਨਹੀਂ ਚੱਕਰ ਭਾਈ, ਖੁੰਡੀ ਮੇਰੇ ਕਿਸੇ ਕੰਮ ਦੀ ਨਹੀਂ ਨਾ। ਹੁਣ ਇਹਨੂੰ ਕੁਛ ਕਹਿ ਸਕਦਾ ਨਾ ਜੈਸਮੀਨ ਨੂੰ ਕੁਛ ਕਹਿ ਸਕਦਾ, ਸੰਦੀਪ ਨੂੰ ਤਾਂ ਕਹਿ ਸਕਦਾ ਕੁਛ, ਪਰ ਉਹ ਵੀ ਤਿਆਰ ਹੋਈ ਵੀ, ਉਹ ਵੀ ਤਿਆਰ ਹੋਈ ਵੀ ਛੱਡ ਆਉਣ।
ਅੱਜ ਅਸੀਂ ਤੁਹਾਨੂੰ ਘੁਮਾਉਣ ਜਾਣਾ। ਅੱਜ ਅਸੀਂ ਆਪਣੇ ਬਾਪ ਨੂੰ ਘੁਮਾਉਣ ਜਾਣਾ। ਬਾਪ ਨਿਆਣੇ ਨੂੰ ਘੁਮਾਉਂਦਾ, ਅੱਜ ਅਸੀਂ ਬਾਪ ਨੂੰ ਘੁਮਾਉਣ ਜਾਣਾ।
ਹਾਂਜੀ ਹਾਂ।
ਕਿੰਨੀ
ਚਲੋ ਚਲੋ ਠੀਕ ਆ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ।
ਦੂਸਰੇ ਨੂੰ ਵੀ ਲੈ ਕੇ ਜਾ ਸਕਦੇ ਤੇ ਉਹਨੇ 100 ਇਨਕੁਆਰੀਆਂ ਕਰਨੀਆਂ ਮੈਂ।
ਅੱਛਾ ਆ ਬਾਈ ਨੇ
ਹਾਂ,
ਆਹ ਇਹ ਵੀ ਗੱਲ ਹੈਗੀ ਆ।
ਉਹਨੇ 100 ਇਨਕੁਆਰੀਆਂ ਕਰਨੀਆਂ
ਨਹੀਂ, ਹਾਂ।
ਹਾਂ ਉਹ ਤਾਂ ਕਹਿੰਦਾ ਕਿ ਇਹਦੇ ਤੇ ਸਾਲਾ ਪਾਈ ਨਹੀਂ ਕੁਛ, ਮਿੱਠਾ ਵੀ ਨਹੀਂ ਇਹਦੇ 'ਚ ਤਾਂ।
ਉਹਨਾਂ
ਕਹਿੰਦੇ ਸ਼ੱਕਰ ਪਾਈ ਵੀ ਭੁੱਲੇ ਗਏ ਮੈਨੂੰ ਲੱਗਦਾ।
ਆਏ ਓ ਰੱਬਾ, ਇਹ ਸੱਸ ਜ਼ਿਆਦਾ ਹੀ ਅਤਿਆਚਾਰ ਕਰਦੀ ਆ ਅੱਜ ਤਾਂ।
ਨੇ।
ਯਾਰ ਅੱਜ ਪੱਤੀ ਉਹ ਪਾ ਦਿੰਦੇ ਆ ਇਹਦੇ 'ਚ, ਫਿੱਕੇ ਹੀ ਆ ਤਾਂ ਜਮੀ ਉਹ ਇਲਾਇਚੀਆਂ ਜ਼ਰੂਰ ਪਈਆਂ ਵੀ ਆ।
ਮੈਂ ਤਾਂ ਜੀ ਫੇਰ ਸੋਚਿਆ, ਮੈਂ ਕਿਹਾ ਚਲੋ ਵੀਡੀਓ ਬੰਦ ਹੋ ਜਾਵੇ।
ਵੀ ਕਾਹਨੂੰ ਟੋਕਣਾ।
ਅਰੇ ਯਾਰ,
ਨਾ ਕੁੜੇ, ਇਹ ਇਹਨੂੰ ਗਮ ਹੋ ਗਿਆ, ਮੈਂ ਚੱਲੀ ਆ ਨਾ, ਮਿੱਠੇ ਬਿਨਾਂ ਰਹਿੰਦੀ ਨਹੀਂ, ਇਹ ਭੁੱਲ ਗਈ ਅੱਜ, ਕੋਈ ਗੱਲ ਨਹੀਂ।
ਇਹ ਵੀ ਪਾ ਕੇ ਨਹੀਂ ਹੈ। ਉਹ ਨਹੀਂ, ਉਹ ਗੱਲ ਹੋ ਗਈ। ਚੱਲ ਵੀ ਸੌਰੀ ਇਸ ਵਾਸਤੇ
ਉਹ ਨਹੀਂ ਨਹੀਂ
ਹਾਂ
ਵੀ।
ਮੈਂ ਮਿੱਠੇ ਬਿਸਕੁਟ ਦਿੱਤੇ ਤਾਂ ਨਾ।
ਹਾਂ, ਮੇਰੀ ਗੱਲ ਸੁਣੋ, ਇਹ ਨਹੀਂ, ਜੈਸਮੀਨ ਦੀ ਬਹੁਤ ਵਧੀਆ ਗੱਲ ਲੱਗੀ ਮੈਨੂੰ ਵੀ ਦੂਸਰੇ ਬਾਪ ਨੂੰ ਤਾਂ ਇੰਨੀਆਂ ਕੁਆਰੀਆਂ ਕਰਨੀਆਂ, ਇੰਨੀਆਂ ਕੁਆਰੀਆਂ ਕਰਨੀਆਂ, ਸਵਾਲ ਦਾ ਜਵਾਬ ਹੀ ਨਹੀਂ।
ਉਹਨੂੰ ਤਾਂ ਹੁਣ ਤਾਂ ਪਹੁੰਚਣਾ ਪੈਣਾ ਕਿਸੇ ਪ੍ਰੋਗਰਾਮ ਤੇ। ਪਾਪਾ ਪ੍ਰੋਮਿਸ ਕਰੋ, ਅਸੀਂ ਤੁਹਾਡੇ ਇੱਕ ਗੱਲ ਮਨਾਉਣੀ, ਬਸ ਚੁੱਪ ਚਾਪ ਮੰਨਣੀ ਆ, ਨਜਾਇਜ਼ ਨਹੀਂ ਹੋਊਗੀ, ਜਾਇਜ਼ ਹੋਊਗੀ।
ਜੇ ਤੁਹਾਡੇ ਮੰਨਣ ਲਾਇਕ ਹੋਈ ਤਾਂ ਮੰਨੂਗਾ, ਦੱਸੋ ਪਹਿਲਾਂ। ਸਰਪ੍ਰਾਈਜ਼ ਵੀ ਬੰਦਾ ਕਿਆ ਦਵੇ।
ਕਿਆ ਦਵੇ।
ਲਓ ਜੀ, ਮੈਂ ਤਾਂ ਆਪਣੇ ਫਿੱਕੀ ਚਾਹ ਪੀ ਕੇ ਆਨੰਦ ਆ ਗਿਆ।
ਹੂੰ।
ਜੇ ਮਿੱਠਾ ਉਧਰ ਸਜਾ ਇੱਧਰ ਸਜਾ ਹੀ ਹੈ।
ਉੱਧਰ ਵਿਚਾਰੇ ਨੂੰ ਸਜ਼ਾ ਲਾਤੀ।
ਚੱਲ
ਨਾ ਨਾ ਜੀ, ਮੈਂ ਤਾਂ ਗੈਲ ਬਿਸਕੁਟ ਖਾ ਲਏ।
ਨਾ ਠੀਕ ਹੈ ਫਿਰ, ਠੀਕ ਹੈ ਜੀ। ਚਲੋ ਮਿਲਦੇ ਜੀ ਕਿਸੇ ਅਗਲੇ ਬਲੌਗ 'ਚ। ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ। ਜੈਸਮੀਨ ਵਾਲੇ ਬਲੌਗ 'ਚ ਪਤਾ ਲੱਗੂਗਾ ਵੀ ਅਸੀਂ ਕਿੱਥੇ ਘੁੰਮਣ ਚੱਲੇ ਆ।
Bye bye.